ਸਾਂਗਤਨੋਂ ਲੈ ਕੇ ਸੰਗਤ ਸਾਰੀ ਬਿਮਾਰ ਆ ਮਾਈ ਸਤੀ ਦਾ ਮੰਤਰ ਆ ਆਪਰੇ ਆਹਦੇ ਭਰੇ ਜਿ ਲਿਖੇ ਦੇ ਇੱਥੇ ਕਿਹੋ ਜਿ ਇਨਸਾਨੀ ਸੀਤ ਸੁਮਾਤ ਇਹ ਸਭ ਤੋਂ ਪੁਰਾਣਾ ਹੋਣਾ ਸਭ ਤੋਂ ਪੁਰਾਣਾ ਨੋ ਦੋ ਫੌਜੀ ਕਿਹੜੇ ਦੋ ਫੌਜੀ ਗੋਰੇ ਹਾਂ ਨਕਲੀ ਕੰਨ ਨਾ ਹੁੰਦੇ ਯਾਰ ਹੂੰ ਸਾਰੇ ਹੀ ਲੋਂਦੇ ਸੀ ਇਧਰੋਂ ਹੀ ਮੋੜਨਾ ਨਾ ਕੋਹ ਗਾਹ ਤੋਂ ਮੋਹ ਮੀਨੀਆਂ ਇੱਥੋਂ ਮੋੜਨਾ ਮਾਤਾ ਸੀ ਕੀ ਦਾ ਮੰਦ ਤੁਸੀਂ ਕਿਤੇ ਜਾ ਹੂੰ ਉਹ ਆਉਂਦੇ ਹੋ ਇੱਥੇ ਬਹੁਤ ਦੂਰੋਂ ਦੌਂਦੇ ਇੱਥੇ ਬੋ ਬੋਦੋ ਮਗਰ ਆਦੂਆ ਪਹਿਲੇ ਹਾਂਜੀ ਸਵਾਸਤੀ ਕਾਲ ਦੀ ਸਾਰਿਆਂ ਨੂੰ ਉਮੀਦ ਕਰਦਾ ਹਾਂ ਤੁਸੀਂ ਸਾਰੇ ਨਾਲ ਠੀਕ ਠਾਕ ਹੋਵੋਗੇ ਸੋ ਅੱਜ ਅਸੀਂ ਆਏ ਹਾਂ ਮੀਨੀਆਂ ਸੰਗਤ ਨੂੰ ਲੈ ਕੇ ਸੰਗਤ ਸਾਰੀ ਬਿਮਾਰ ਆ ਤੇ ਥੋੜਾ ਬੁਆਕੇ ਲੈ ਕੇ ਆਏ ਮੀਨੀਆਂ ਉਹ ਆ ਗਿਆ ਮਾਤਾ ਦਾ ਮੰਤਰ ਇਹਦਾ ਵਿਆਹ ਵਾਦਾ ਖਾ ਲਿਆ ਹੈ ਤਾਂ ਨਿਕਲੇ ਹੈ ਆਹ ਲੈ ਵੱਮੇ ਤੁਸੀਂ ਵੀ ਦੁਰ ਕਿਆਂ ਦੀ ਆ ਨਹੀਂ ਹੂੰ ਹਾਂ ਸੇ ਉਹਨਾਂ ਕੋਸ਼ ਹੁੰਦਾ ਹੀ ਨਹੀਂ ਸੀ ਹਾਕ ਕਦੋਂ ਗਏ ਨਹੀਂ ਛੇ ਨਹੀਂ ਬਾਟ ਨਾ ਆ ਦੇ ਲੈ ਆ ਵੀ ਤੁਰ ਕੇ ਆਏ ਆ ਵਿਚਾਰੇ ਹੈ ਉਹ ਤੂੰ ਜਾ ਕੇ ਚੜ੍ਹ ਲੈਣਾ ਨਹੀਂ ਸੁਣਨਾ ਉਹ ਆ ਗਿਆ ਮੰਦਰ ਆ ਮੰਦਰ ਆ ਸੁਹਣੇ ਇੱਥੇ ਦਾ ਬਹੁਤ ਦੂਰੋਂ ਦੂਰੋਂ ਹਾਂ ਬਹੁਤ ਦੂਰੋਂ ਦੂਰੋਂ ਆਉਂਦਾ ਇੱਥੇ ਦਾ ਆ ਜਗਾ ਮੰਦਰ ਆ ਗਏ ਵੀ ਹੱਥ ਦੀ ਜਾਂਦੀ ਇਹ ਕਹਿੰਦੀ ਇੱਧਰ ਲਾਓ ਆ ਦੇ ਦੇ ਆ ਦੇ ਹਾਂ ਆ ਕੀ ਇਹ ਐਂ ਕਰਦੇ ਇੱਥੇ ਅਸੀਂ ਬਸ ਗਾਹਾਂ ਆਵਾਂਗੇ ਵਾਲੀ ਗਲਤ ਗੱਲ ਆ ਇੱਧਰ ਲਾਓ ਉਹ ਇੱਧਰ ਲਾਓ ਲੋ ਦੇ ਮਗਰ ਵੀ ਆਏ ਗੱਲ ਲਾਲਾ ਬੰਦੇ ਨੇ ਜਿੱਥੇ ਜੀ ਨੇ ਲਾਉਣਾ ਦੇਣਾ ਹੁੰਦਾ ਫਾਤਾ ਆਂ ਦਾ ਉਹ ਛਾਵੇਂ ਲਾਉਣੇ ਹੀ ਛਾਵੇਂ ਛਾਵੇਂ ਲਾਉ ਉਹਦੇ ਉਧਰੋਂ ਥੋੜਾ ਜਿਹਾ ਤੁਰ ਕੇ ਜਾਣਾ ਆਪਾਂ ਮਮੀ ਚੱਲ ਵੀ ਪ੍ਰਸ਼ਾਦ ਲੈ ਲਵੋ ਨੇ ਚਲੋ ਪ੍ਰਸ਼ਾਦ ਹੈ ਮਿੰਨ ਤੋਂ ਚਾਹ ਕਰਾਂ ਜਪਾਟ ਤੇ ਫੇਰ ਹੋ ਜਾਂਦੀ ਫੇਸੀਆਂ ਤੋਂ ਲੂ ਪਰਸ਼ਾਣ ਤੋੜਾ ਹੱਥ ਮਿੰਨ ਤੋਂ ਦਾ ਮੰਦਰ ਸਾਹਮਣੇ ਸਾਰੇ ਜਣ ਬੈਠੇ ਸਾਰੇ ਇਕੱਠ ਹੁੰਦਾ ਅੰਦਰ ਉਹ ਇਕੱਠ ਉਹ ਬਾਮੇ ਜਾਲ ਪਾਣੀ ਇਥੋਂ ਭਰ ਲਿਆ ਕੇ ਤੇ ਫਿਰ ਬਾਬਾ ਜਾਲ ਕਰ ਦਿੰਦਾ ਉਹ ਪੀਣਾ ਹੁੰਦਾ ਵਾ ਉਹਦੇ ਨਾਲ ਫਰਕ ਪੈਂਦਾ ਆ ਇਧਾਂ ਸਾ ਜਗ੍ਹਾ ਦਾ ਇੱਕ ਤਰੰਦਰ ਜਾਣਾ ਤੁਹਾਡੇ ਤੋਂ ਕੰਮ ਚੱਲਦਾ ਇੱਕ ਇੱਕ ਥੋੜਾ ਬੈਠਾ ਇੱਥੇ ਬੈ ਕੇ ਆ ਸਤੀ ਮਾਈ ਹੈ ਮਾਈ ਸਤੀ ਦਾ ਮੰਤਰ ਆ ਆਪਰੇ ਆਦੇ ਪ੍ਰੇਜ ਲਿਖੇ ਦੇ ਇੱਥੇ ਆ ਜਿਹਨੂੰ ਟਾਈਪ ਐਡ ਹੋਇਆ ਹੋਇਆ ਆ ਪ੍ਰੇਜ ਆ ਜਿਹੜਾ ਜਾਲ ਆ ਇਹ ਪੀਣਾ ਹੀ ਆ ਨਹਾਉਣ ਨੂੰ ਨਹੀਂ ਹੈਗਾ ਆ ਰਿੱਤੇ ਬਾਬੇ ਨੇ ਥੋੜਾ ਪਾ ਦੇਣਾ ਉਹ ਬਾਬੇ ਨੇ ਪਾਉਣਾ ਪਊ ਥੋੜਾ ਪਉਣ ਤੋਂ ਬਾਅਦ ਫਿਰ ਇੱਧਰ ਸੰਗਤ ਆਉਦੀ ਸਰਦਾ ਤੇ ਲੋਡ ਅਨਸਾਰ ਨੰਗਰ ਸਕਦੀ ਹੈ ਆਹ ਤੇਰਾ ਸਾਜਿਆ ਰਸਮਾਨੇ ਹੂੰ ਆਏ ਪਿਆ ਵਾਜੇ ਦਾ ਦਾ ਸੁਪਰ ਦੀ ਨਿਸ਼ਾਨੀ ਸੀ ਮਾਤਾ ਜੀ ਸਭ ਤੋਂ ਪੁਰਾਣਾ ਹੋਊਗਾ ਸਾਰਿਆਂ ਦਾ ਪੁਰਾਣਾ ਚਲੋ ਮੈਂ ਕੱਪੜਾ ਬੋਕੀ ਕਮਨ ਹੋਣਾਂ ਤੋਂ ਬਾਅਦ ਸੋਹਲੀ ਵਾਲੀ ਮਾਤਾ ਵੀ ਬਿਮਾਰ ਹੋ ਗਈ ਹੁਣ ਮਾਤਾ ਨੂੰ ਲੈ ਕੇ ਆਏ ਆ ਗਾਲ ਵਾਲੇ ਦੇ ਡਾਕਟਰ ਜਗENDER ਸਿੰਘ ਗਾਲ ਵਾਲੇ ਬਹੁਤ ਹੀ ਪੁਰਾਣੇ ਦੇ ਮਾਹ ਡਾਕਟਰ ਆ ਟਾਈ ਫੈਟ ਦੇ ਤੇ ਜਿਹੜੇ ਤਾਂ ਜਾਣਦੇ ਉਹਨਾਂ ਨੂੰ ਤਾਂ ਪਤਾ ਹੁਣ ਇੱਕ ਸਵੇਰ ਵਾਲੀ ਖਰਾਕ ਤਾਂ ਲੈ ਹੀ ਲੋ ਫਰਕ ਪੈ ਜਾਣਾ ਉਹਨੇ ਜਾਣਦਿਆਂ ਨੂੰ ਹੂੰ ਪੌਆਂ ਦਾ ਥੋੜਾ ਪੰਡ ਜੀ ਕੀ ਕਹਿੰਦੇ ਪੰਡ ਜੀ ਕੀ ਜਗਤ ਬਕਾ ਹੈ ਹੈ ਜਗਤ ਬਕਾ ਹੈ ਹੂੰ ਠੀਕ ਆਂ ਚ ਕੱਲ ਨਾਲ ਤਾਂ ਬਹੁਤ ਫਰਕ ਆਣਾ ਕੱਲ ਵੱਡਾ ਆਉਗਾ ਬੱਸ ਵੇਸ਼ਟਮ ਇਹ ਤਾਂ ਰਹਿੰਦਾ ਹੀ ਹਦੋਂ ਉਦਾਂ ਦਾਂ ਤਾਂ ਉਧਰੋਂ ਮੰਮੇ ਹੀ ਮੰਮੇ ਵੀ ਆਈਆਂ ਨੇ ਦਸ਼ਨਾ ਵੀ ਹੋਦੇ ਸਾਰੀ ਇਹ ਤਾਂ ਬਾਈ ਵੀ ਹੋ ਗਿਆ ਹਾਂ ਕਮਨ ਪਣੇ ਦਾ ਆਇਆ ਸੀ ਉਹ ਅੱਗੇ ਨਹੀਂ ਚਰਨਾ ਬਾਈ ਉਹ ਵੀ ਹੋ ਗਿਆ ਇਹ ਭੁਮਾਰਾ ਹੋ ਗਿਆ ਹਵਾ ਪਰ ਤੂੰ ਇਕੱਠੇ ਕਿੰਨਾ ਖੜਾਈ ਆ ਤੇਰੇ ਸਹਰਿਆਂ ਦੇ ਪਿੰਡ ਇਕੱਠਾ ਹੋਣਾ ਹੀ ਐ ਉਹ ਵੀ ਮਸਾਮੀਆਂ ਦਾ ਜੂਸ ਕੱਢ ਗਏ ਆਪਣੇ ਵਾਲ ਜੂਸ ਹੋ ਗਿਆ ਖਰਾਬ ਮੰਮੂ ਦੇ ਜੂਸ ਕੱਢਣ ਆਇਆ ਜੂਸ ਮੰਮੂ ਜੂਸ ਪੰਡਾ ਇੱਕ ਹੁਣ ਤੱਕ ਮੈਂ ਟੋਮਾਟੋ ਮਸਾਮੀਆਂ ਸ਼ਹਿਰਾ ਦਾ ਨਾਮ ਆ ਐਕਸਪੀਰੀਅੰਸ ਹੋ ਗਿਆ ਨੂੰ ਵੱਡਾ ਹਨਾ ਛੱਲਦਾ ਨਾ ਹੁਣ ਇਹ ਕਾਢਦਾ ਆਦਾ ਯਾਰ ਉਹ ਠੂਲਾ ਜਿਹਾ ਨਹੀਂ ਲੱਭਿਆ ਉਹ ਉਹਦੇ ਵਾਲਾ ਵਿਚਲਾ ਪਤਾ ਹੀ ਨਹੀਂ ਖਤਰ ਗਿਆ ਮੈਂ ਸਟੇਜ ਬਣਵਾਣੀ ਨਹੀਂ ਨਹੀਂ ਜਾਣਾ ਕੱਲ ਨੂੰ ਸ਼ਹਿਰੋਂ ਲਿਆਵਾਂਗੇ ਠੀਕ ਆ ਜੂਸ ਤੁਸੀਂ ਠੀਕ ਹੋ ਹੁਣ ਹੁਣ ਤਾਂ ਫਰਕ ਪੈ ਗਿਆ ਨਾ ਮੋੜ ਪੈ ਗਿਆ ਕੱਲ ਨੂੰ ਆਪਾਂ ਜੂਸਰ ਦਾ ਕਰਦੇ ਹਾਂ ਹੱਲ ਸਵਾਦ ਬਣਿਆ ਵੀ ਕਾਦਾ ਬਣਾਇਆ ਇਹ ਸੁਮਈ ਦਾ ਇੱਕ ਚਕੰਦਰ ਪਾਈ ਆ ਵਿੱਚ ਅੱਛਾ ਚਕੰਦਰ ਪਾਈ ਚਕੰਦਰ ਪਾਤੀ ਇੱਕ ਆ ਉਹ ਆਪਣੇ ਹੈਂਡਲ ਜਿਆਦਾ ਪਤਾ ਨਹੀਂ ਕਿੱਧਰ ਖੋਦਾ ਖਰਾਬ ਹੋ ਗਿਆ ਪਰ ਉਹਨੇ ਜਕੰਦਰ ਨਹੀਂ ਨਾ ਬਣਾਉਣੀ ਉਹ ਜੂਸਰੀ ਬਣਾਉਗਾ ਕੱਲ ਨੂੰ ਲੈ ਕੇ ਆਵਾਂਗੇ ਸ਼ੈਨੋ ਜਦੋਂ ਦਵਾਈ ਲੈਣ ਗਏ ਮੈਂ ਫਰੂਟ ਘੱਟ ਖਾ ਕੇ ਰਾਜੀ ਅਸੀਂ ਫਰੂਟਾਂ ਦੇ ਯਕੀਨ ਆ ਇਹ ਤਲੀਆਂ ਜੀਦਿਆਂ ਦੀ ਯਕੀਨ ਆ ਅਸੀਂ ਤਾਂ ਫਰੂਟ ਦੀ ਬਾਤ ਤੇ ਪਿਓ ਵੀ ਹਾਂ ਉਹ ਤਾਂ ਆਪਰਾਥਮ ਵੀ ਸਿਹਰੇ ਹੁੰਦਾ ਕੋਹਾ ਫਰੂਟ ਚੰਗੇ ਹੁੰਦੇ ਆ ਫਰਜ ਨੂੰ ਰੱਖ ਜਾਂਦਾ ਫੋਲਣਾ ਆਉਂ ਵੀ ਬਈ ਅਮ ਡੈਡ ਬਿਨਾਂ ਸਾਰੀ ਅਸੀਂ ਤਾਂ ਡੈਡੀ ਵੱਧ ਤੱਕ ਕੀ ਵੀ ਲਿਆਉਂਦੀ ਉਦਨ ਦੀ ਉਮੀ ਬੈ ਡੱਬੇ ਦਿੰਦੇ ਖਾਂਦੀ ਤਾਂ ਹੈ ਨਹੀਂ ਤੇ ਜਿੰਨੇ ਲੈ ਕੇ ਦਿੱਤੀ ਆ ਹਾਂਜੀ ਜਿੱਦਣ ਆਪਣੀ ਰਿਸੈਪਸ਼ਨ ਸੀ ਤੇ ਬਹੁਤ ਜਾਣਿਆਂ ਨੇ ਇੱਕ ਸਵਾਲ ਕੀਤਾ ਸੀ ਇੱਕ ਕਮੈਂਟ ਕੀਤਾ ਸੀਗਾ ਬਈ ਇਹ ਕੌਣ ਨੇ ਤੇ ਤੁਸੀਂ ਰੋਏ ਕਾ ਤੂੰ ਤੇ ਅੱਜ ਉਹ ਪੂਰੀ ਗੱਲ ਮੈਂ ਤੁਹਾਡੇ ਸਾਹਮਣੇ ਕਲੀਅਰ ਕਰੂੰਗਾ ਇਹ ਨੇ ਆਈਟੀਬੀਪੀ ਸ਼ਹੀਦ ਏਐਸਆਈ ਗੁਰਮਕ ਸਿੰਘ ਜੀ ਦੇ ਧਰਮ ਪਤਨੀ ਜੋ ਕਿ ਮੇਰੇ ਚਾਚਾ ਜੀ ਸੀ ਤੇ ਇਹ ਮੇਰੀ ਚਾਚੀ ਆ ਤੇ ਚਾਚਾ ਜੀ ਨੇ ਮੈਨੂੰ ਆਪਣੇ ਜਵਾਕਾਂ ਵਾਂਗੂ ਪਾਲਿਆ ਸੀਗਾ ਅੱਜ ਉਹ ਸਾਡੇ ਵਿੱਚ ਨਹੀਂ ਨੇ ਚਾਚੀ ਨੂੰ ਦੇਖ ਕੇ ਮੈਨੂੰ ਚਾਚਾ ਜੀ ਚੇਤੇ ਆ ਗਏ ਸੀ ਹਰ ਕੰਮ ਦੇ ਵਿੱਚ ਚਾਚਾ ਜੀ ਨੇ ਮੇਰਾ ਪੂਰਾ ਸਾਥ ਦੇਣਾ ਐਂ ਕਹਿਣਾ ਵੀ ਜਦੋਂ ਤੇਰਾ ਵਿਆਹ ਆ ਗਿਆ ਨਾਚ ਨਾਚਾ ਪੂਰਾ ਭੰਗੜਾ ਪਾਉਣਾ ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਉਹ ਅੱਜ ਸਾਡੇ ਵਿੱਚ ਹੈ ਨਹੀਂਗੇ ਤੇ ਹਰ ਸਾਲ ਚਾਚਾ ਜੀ ਦੀ ਵਰਸ਼ੀ ਬਣਾਉਂਦੇ ਆ ਜਿੱਥੇ ਆਰਟੀਬੀਪੀ ਦੇ ਜਿਹੜੇ ਜਵਾਨ ਆ ਬਟਾਲੀਆਂ ਨਾਲ ਉਹ ਸ਼ਰਧਾਂਜਲੀ ਦੇ ਫੁੱਲ ਭੇਟ ਕਰਨ ਆਉਂਦੀ ਹੈ ਅੱਜ ਉਹ ਦਿਖਾਵਾਂਗੇ ਹੁਣ ਵੀਡੀਓ ਚ ਕੱਲ੍ਹ ਦੇ ਪ੍ਰੋਗਰਾਮ ਦੀ ਤਿਆਰੀ ਹੋ ਰਹੀ ਹੈ ਚਾਚਾ ਜੀ ਗਨ ਵਰਸ਼ੀ ਆ ਚਾਚਾਈ ਨੂੰ ਸ਼ਰਤਾਂ ਅਜਲੀ ਦੇ ਫੁੱਲ ਭੇਟ ਕਰਨ ਚੰਟੀਗੜ੍ਹ ਤੋਂ ਸੀਓ ਸਾਹਿਬ ਤੇ ਆਰਟੀਬੀਪੀ ਦੇ ਵੱਡੇ ਵੱਡੇ ਜਿਹੜੇ ਅਫਸਰ ਸਹਿਬਾਨ ਸਾਰੇ ਇਸ ਦਿਨ ਪਹੁੰਚਦੇ ਆ ਕੀ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ ਗੱਲਾਂ ਕਰਨੀਆਂ ਢੇਰ ਸਖਾਲੀਆਂ ਨੇ ਜਿਨ੍ਹਾਂ ਦੇਸ਼ ਕੌਮ ਲਈ ਜਾਨ ਦਿੱਤੀ ਉਹਨਾਂ ਲੱਖ ਮੁਸੀਬਤਾਂ ਚੱਲੀਆਂ ਨੇ ਤਨ ਜਿਹੜਾ ਜੇਰਾ ਸਾਡੀ ਚਾਚੀ ਦਾ ਜਿਹੜੀ ਡੋਲੀ ਨਹੀਂ ਚਾਚਾ ਜੀ ਦੀ ਡਿਊਟੀ ਜ਼ਿਲ੍ਹਾ ਨਰੈਣਪੁਰ ਸ਼ਤੀਸਗੜ ਦੇ ਵਿੱਚ ਸੀਗੀ ਤੇ ਸ਼ਹੀਦ ਹੋਣ ਤੋਂ 15 ਮਿੰਟ ਪਹਿਲਾਂ ਚਾਚੀ ਜੀ ਨਾਲ ਗੱਲ ਕਰਕੇ ਹਟੇ ਆ ਤੇ ਉਦੋਂ ਬਾਅਦ ਗਰਸਤ ਕਰਨ ਗਏ ਜਦੋਂ ਉੱਥੇ ਜੰਗਲਾਂ ਦੇ ਵਿੱਚ ਤਾਂ ਜਿਹੜੇ ਨਕਸਲਵਾਦੀ ਹੁੰਦੇ ਉਹਨਾਂ ਵੱਲੋਂ ਹਮਲਾ ਕਰਤਨ ਤਾਂ ਗਿਆ ਜਿਹਦੇ ਵਿੱਚ ਜੋ ਚਾਚਾ ਜੀ ਦੀ ਬਟਾਲੀਅਨ ਦੇ ਮੇਨ ਅਫਸਰ ਸੀ ਉਹਨਾਂ ਦੇ ਗੋਲੀ ਲੱਗੀ ਤੇ ਬਚਣ ਨੂੰ ਚਾਚਾ ਜੀ ਬਚ ਵੀ ਸਕਦੇ ਸੀ ਕਿਉਂਕਿ ਚਾਚਾ ਜੀ ਅਫਸਰ ਦੇ ਮਗਰ ਸੀਗੇ ਪਰ ਜਿਹੜੇ ਸਾਡੇ ਚਾਚਾ ਜੀ ਸੀ ਉਹ ਨਿੱਡਰ ਤੇ ਦਲੇਰ ਸੀਗੇ ਬਾਕੀ ਜਦੋਂ ਬੰਦਾ ਭਾਰਤੀ ਹੁੰਦਾ ਤਾਂ ਉਹਨੂੰ ਇਹੀ ਸੋਚ ਕਾਈ ਜਾਂਦੀ ਹੈ ਵੀ ਤੂੰ ਤਨਮਨ ਧੰਦੇ ਨਾਲ ਜਿਹੜੀ ਦੇਸ਼ ਦੀ ਸੇਵਾ ਕਰਨੀ ਹੈ ਤੇ ਜਿਹੜੀ ਗੋਲੀ ਸੀ ਉਹ ਪਹਿਲਾਂ ਉਹਨਾਂ ਦੇ ਅਫਸਰ ਤੇ ਲੱਗੀ ਫਿਰ ਉਹਨਾਂ ਦੀ ਸੇਫਟੀ ਲਈ ਚਾਚਾ ਜੀ ਨੇ ਮਗਰੋਂ ਆਪ ਮੂਰੇ ਹੋਏ ਤੇ ਚਾਚਾ ਜੀ ਦੇ ਕਈ ਗੋਲੀਆਂ ਲੱਗੀਆਂ ਕਈ ਦੁਸ਼ਮਣ ਇਹਨਾਂ ਨੇ ਵੀ ਢੇਰ ਕੀਤੇ ਪਰ ਉਧਰੋਂ ਗੋਲਾਬਾਰੀ ਵੱਧ ਹੋ ਗਈ ਤੇ ਜਿਹਦੇ ਕਰਕੇ ਫਿਰ ਚਾਚਾ ਜੀ ਉਥੇ ਸੀਧੀ ਪ੍ਰਾਪਤ ਕਰ ਗਏ ਸੀਗੇ ਉਸ ਤੋਂ ਅਗਲੇ ਦਿਨ ਹੀ ਦੇਖੋ ਤੁਸੀਂ ਕੁਦਰਤ ਦਾ ਕਿੱਡਾ ਵੱਡਾ ਪਕਹਿਰੀ ਵੀ ਕਹਿਰ ਹੋਇਆ ਉਸ ਤੋਂ ਅਗਲੇ ਦਿਨ ਚਾਚਾ ਜੀ ਦੇ ਘਰੇ ਆਉਣਾ ਸੀਗਾ ਐਨ ਵਧੀਆ ਗੱਲਬਾਤ ਹੋਈ ਵੀ ਮੈਂ ਕੱਲ ਨੂੰ ਆ ਜਾਣਾ ਪਿੰਡ ਫੇਰ ਆਪਾਂ ਕਿਤੇ ਚੱਲਾਂਗੇ ਘੁੰਮਣ ਫਿਰਨ ਚਲੋ ਬਾਕੀ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਹੁਣ ਪਿੰਡ ਦੇ ਜਿੰਨੇ ਵੀ ਸਾਫਕਾ ਫੌਜੀ ਆ ਤੇ ਜਿਹੜੇ ਆਰਟੀਬੀਪੀ ਦੇ ਜਵਾਨ ਆ ਉਹ ਸਾਰੇ ਫਿਰ ਚਾਚੇ ਨੂੰ ਸ਼ਰਧਾਂਜਲੀ ਦੇ ਫੁੱਲ ਲੈ ਕੇ ਸਦਨ ਭੇਟ ਕਰਦੇ ਆ ਪਿੰਡ ਦੇ ਮੈਂਬਰ ಗ್ರಾಮ ਪੰਚਾਇਤ ਸਰਪੰਚ ਸਾਰੇ ਜਿੰਨੇ ਸਾਰੇ ਚਾਚੇ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰਦੇ ਤੇ ਸਲਾਮੀ ਦਿੰਦੇ ਆ ਆ ਚਾਚਾਈ ਦੀ ਬੇਟੀ ਆ ਦੇਖੋ ਤੁਸੀਂ ਕਿੱਡਾ ਵੱਡਾ ਹੌਂਸਲਾ ਯਾਰ ਜਵਾਕਾਂ ਦਾ ਜਮਾਂ ਜਿਹੜੇ ਡੋਲਦੇ ਨਹੀਂ ਤੇ ਉਹਨਾਂ ਨੂੰ ਪੂਰਾ ਮਾਣ ਤੇ ਫਕਰ ਆ ਆਪਣੇ ਪਿਤਾ ਦੀ ਸ਼ਹੀਦੀ ਦਾ ਵੀ ਸਾਡਾ ਜਿਹੜਾ ਡੈਡੀ ਆ ਉਹ ਸਾਡਾ ਦੇਸ਼ ਤੋਂ ਕੁਰਬਾਨ ਹੋ ਗਿਆ ਤੇ ਸਦਾ ਲਈ ਅਮਰ ਹੋ ਗਏ ਸਾਡੇ ਚਾਚਾਈ ਚਾਚਾਈ ਨੇ ਕਦੇ ਵੀ ਕਿਸੇ ਨੂੰ ਇੰਨੀ ਗੱਲ ਨਹੀਂ ਕਹੀ ਜੀ ਸਾਰਾ ਪਿੰਡ ਇਸ ਗੱਲ ਦਾ ਗਵਾਹ ਏਸੀ ਕਰਕੇ ਸਾਰੇ ਚਾਚਾਈ ਨਾ ਲਗਾਉ ਰੱਖਦੇ ਆ ਤੇ ਪਿੰਡ ਦੀਆਂ ਜਿਹੜੀਆਂ ਬੀਬੀਆਂ ਭੈਣਾਂ ਉਹ ਵੀ ਚਾਚਾਈ ਨੂੰ ਸ਼ਰਦਾ ਜੀ ਦੇ ਜਿਹੜੇ ਫੁੱਲ ਭੇਟ ਕਰਨ ਆਉਂਦੇ ਇਸ ਵਾਰ ਆਰਟੀਵੀਪੀ ਬੱਲੀਓ ਫ੍ਰੀ ਜਿਹੜਾ ਮੈਡੀਕਲ ਕੈਂਪ ਆ ਉਹ ਲਗਾਇਆ ਗਿਆ ਚਾਚਾਈ ਦੀ ਵਾਰਸ਼ੀ ਦੇ ਉੱਤੇ ਸ਼ੀਰ ਗੁਰਮਨ ਸਿੰਘ ਐਸਆਈ ਤੇ ਸਾਰੇ ਪਿੰਡ ਨੂੰ ਫ੍ਰੀ ਦਵਾਈਆਂ ਤੇ ਆਸ-ਪਾਸੇ ਦੇ ਵੀ ਪਿੰਡਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਜਾਣੀਆਂ ਇਸ ਕੈਂਪ ਦੇ ਵਿੱਚ ਇਹ ਪਹਿਲਾ ਕੈਂਪ ਆ ਇਸ ਵਾਰ ਮੁੰਲਾ ਦਾ ਅਗਲੀ ਵਾਰ ਤੋਂ ਪੱਕਾ ਹੀ ਹੋ ਜਾਣਾ ਇਹ ਤੇ ਅਗਲੀ ਵਾਰ ਤੋਂ ਇਹਦੀ ਜਿਹੜੀ ਜਾਣਕਾਰੀ ਆ ਉਹ ਪਹਿਲਾਂ ਹੀ ਦੇ ਦਿਆ ਕਰਾਂਗੇ ਤੁਹਾਨੂੰ ਸਭ ਨੂੰ ਟਬੀਬੀਪੀ ਦੇ ਅਫਸਰ ਸਹਿਬਾਨਾਂ ਵੱਲੋਂ ਚਾਚੀ ਜੀ ਤੋਂ ਜਿਹੜੀ ਆ ਉਹ ਅਰੀਬਨ ਕਟਾ ਕੇ ਸ਼ੁਰੂਆਤ ਕੀਤੀ ਜਾਊਗੀ ਕੈਂਪਰੀ ਅੱਜ ਦੇ ਦੀ ਸਾਰੇ ਜਿਹੜੇ ਡਾਕਟਰ ਆ ਏ ਆਈਟੀ ਬੀਪੀ ਦੇ ਜੋ ਬਟਾਲੀਅਨ ਬਦੋਵਾਲ ਆ ਉੱਥੋਂ ਪਹੁੰਚੇ ਹੋਏ ਨੇ ਤੇ ਸਾਰੇ بڑے ਤਜਰਬੇਕਾਰ ਤੇ ਮਾਰ ਡਾਕਟਰਾਂ ਵੱਡੇ ਵੱਡੇ ਡਾਕਟਰਾਂ ਤੇ ਇਹ ਹੁਣ ਪਿੰਡ ਦੇ ਜਿਹੜੇ ਲੋਕ ਆ ਆਪਣੇ ਉਹਨਾਂ ਚੈੱਕਅਪ ਕਰਨਗੇ ਚਾਹੀਦਾ ਬੁੱਤ ਬਣਿਆ ਹੋਇਆ ਕਦੀ ਇਸ ਸਕੂਲ ਦੇ ਵਿੱਚ ਚਾਚਾ ਹੀ ਨੇ ਆਪਦੇ ਜਿਹੜੀ ਜ਼ਿੰਦਗੀ ਦੀ ਮੋਢਲੀ ਸਿੱਖਿਆ ਪ੍ਰਾਪਤ ਕੀਤੀ ਹੋਣੀ ਆ ਇੱਥੇ ਬਹਿ ਕੇ ਆਪਣੇ ਯਾਰਾਂ ਮਿੱਤਰਾਂ ਦੇ ਨਾਲ ਸ਼ਰਾਰਤਾਂ ਕੀਤੀਆਂ ਹੋਣੀਆਂ ਫੱਟੀਆਂ ਪੋਚੀਆਂ ਹੋਣੀਆਂ ਪਤਾ ਨਹੀਂਦਾ انسان ਨੂੰ ਕਦੋਂ ਕੀ ਹੋ ਜਾਣਾ ਤੇ ਕਦੇ ਚਾਚਾ ਇਹਨੇ ਸੋਚਿਆ ਵੀ ਨਹੀਂ ਹੋਣਾ ਵੀ ਮੇਰਾ ਜਿਹੜਾ ਮੇਰੀ ਜਿਹੜੀ ਯਾਦ ਆ ਉਹ ਮੇਰੇ ਇਸ ਸਕੂਲ ਦੇ ਵਿੱਚ ਲੱਗੂਗੀ ਤੇ ਲੋਕ ਸਦਾ ਹੀ ਮੈਨੂੰ ਯਾਦ ਕਰਨਗੇ ਬਾਹ ਤੋਂ ਇਹਨੇ ਬਾਹ ਆਹ ਸੌ ਜਾਂਦੀ ਆ ਬਾਹ ਹਾਂ ਆਹ ਆਪੂ ਆ ਬਾਹ ਸੌਂ ਜਿੰਨਾ ਮਾ ਇਹ ਕਿਹ ਕਰੂ ਲਮਾ ਹਣਾ ਉਧਰ ਉਧਰ ਉਧਰੋਂ ਮੈਂ ਨਹੀਂ ਆ ਦਵਾਈ ਨਹੀਂ ਨਹੀਂ ਪਰਾਂ ਦੀ ਹਰ ਸਾਲ ਆ ਜਿਹੜਾ ਗੁਰੂ ਸਾਹਿਬ ਦਾ ਪ੍ਰਕਾਸ਼ ਸਾਹਿਬ ਸਹਿਜ ਪਾਠ ਸਾਹਿਬ ਘਰੇ ਰਖਾਇਆ ਜਾਂਦਾ ਤੇ ਉਸ ਤੋਂ ਬਾਅਦ ਭੋਗ ਪਾ ਕੇ ਗੁਰਦੁਆਰਾ ਸਾਹਿਬ ਗੁਰੂ ਸਾਹਿਬ ਲੈ ਆਉਂਦੇ ਆ ਤੇ ਉੱਥੇ ਫਿਰ ਜਿਹੜੀ ਵਰਸ਼ੀ ਆ ਉਹ ਮਨਾਈ ਜਾਂਦੀ ਆ ਤੇ ਗੁਰਦੁਆਰਾ ਸਾਹਿਬ ਦੇ ਹਾਲ ਦੇ ਵਿੱਚ ਲੰਗਰ ਪ੍ਰਸ਼ਾਦਾ ਚੱਲਦਾ ਤੇ ਸੰਗਤਾਂ ਬਹਿ ਕੇ ਕੀਰਤਨ ਦਾ ਆਨੰਦ ਮਾਣਦੀਆਂ i don't ਸਵਾਗਤ ਹੈ ਹਰ ਦੇਸੀ ਜੀਵਨ ਨੂੰ ਬਰਾਦ ਦੇ ਕੋਲ ਸੂਰ ਪਾਲਵਾ ਨੇ ਇਹ ਮੇਰੀ ਜਤੋ ਲੈ ਕਰਾ ਆਪ ਕਣੀ ਗਏ ਕਿ ਭੀ ਮੰਨਿਆ ਆਏ ਸੰਸਰੀ ਜੀ ਨੂੰ ਮਤਰਾ ਹੈ ਜੀ ਆਪਣੇ ਜੀ ਨਾਲ ਆਟ ਸਤਾਰਸ਼ ਤਲਾਹ ਹਰ ਉਸ ਤੋਂ ਪਾਚੀ ਆਤਮਾ ਦੀ ਗੜੀ ਮਹਾਨ ਰਸਵਾ ਸੁਲਾ ਉਹਨਾਂ ਦੇ ਮਹਾਨ ਅਗੇ ਨੂੰ ਉਪਰਾਂ ਦੇ ਜੀ ਚਾ ਜੀ ਜੀ ਆਤਮਾ ਦੇ ਅਸਮਾਨਾਂ ਉਤੇ ਤਾਂ ਜੀ ਸੁਣਾ ਨੇ ਇਤਨ ਇਤਨ ਦੇ ਬਾਅਦ ਚਲ ਕੇ ਪਾਣੀ ਸਿੱਖਾ ਉਹ ਪਾਣੀ ਸਾਰੇ ਕਰਦੇ ਆਏ ਸੁਣਾ ਦੇ ਸਭਾ ਵਿਚਾਰ ਆਤਮਿਕ ਨੂੰ ਉਹਨਾਂ ਨਾਤੀ ਮਾਹੀ ਬੰਦੂ ਦੇ ਬਾਅਦ ਜੀ ਆਪ ਦੇ ਕਰਤਾ ਅੰਨ ਦੇ ਤੋਂ ਮਾਤਰਾ ਤੋਂ ਪਾਣੀ ਬੜੀ ਸੋਹਣੀ ਵਰਾਈ ਉਸ ਵਿਚੋਂ ਇਹਨੂੰ ਪ੍ਰਾਪਤ ਕਰਕੇ ਪਾਣੀ ਆਪ ਜੀ ਨੇ ਕਰਤਾ ਕਰਦੇ ਬਾੜੀ ਨੂੰ ਸੁਖਦੇ ਪਲਾਣ ਨੂੰ ਚੇ ਕਰਵਾਉਂ ਹਰ ਸਾਲ ਚਾਚਾ ਜੀ ਦੀ ਵਰ੍ਹੇਸ਼ੀ ਦੇ ਉੱਤੇ ਮੀ ਆਉਣਾ ਹੀ ਆਉਣਾ ਤੇ ਅੱਜ ਵੀ ਚਾਚਾ ਜੀ ਦੀ ਵਰ੍ਹੇਸ਼ੀ ਦੇ ਉੱਤੇ ਮੀ ਆਇਆ ਵਾ। 3 ਵਜੇ ਦੇਖ 3:00 ਨਾਏ ਮਾਰੀ ਜਾਣਾ ਵਾ। 3 ਵਜੇ ਦੇ। ਜਾਵੜਦਾ। ਹੋ ਲਾ। ਦਿਨੋਲੀ ਗੋਵਜਾਇ ਤਾਂ। ਕੰਮ ਹੈ। ਹਾਂ। ਹਾਂ। ਜਾਈਂ ਫੂ ਤੇ। ਤੂੰ ਵੀ ਦਰਥੀ ਸੀ ਹਾਂ ਕਾਠ ਸੀਗਾ ਇਹ ਹਨਾ ਐ ਜਿਹੜੇ ਦੋ ਪੌਖੇ ਕਿਹੜੇ ਦੋ ਫੌਜੀ ਗੋਰੇ ਹਾਂ ਨਪਾਲੀ ਉਹ ਕਿੰਨਾ ਰਹਿੰਦੇ ਸਨ ਹੂੰ ਸਾਰੇ ਹੀ ਰਹਉਂਦੇ ਸੀ ਹੈ ਸਾਰੇ ਰਹਿੰਦੇ ਸੀ ਸਾਰੇ ਰਹਿੰਦੇ ਸੀ ਸਾਰੇ ਰਹਿੰਦੇ ਸਨ ਅਸੀਂ ਬਾਸ ਕਾਠ ਵੀ ਬਹੁਤ ਸੀ ਬਹੁਤ ਕਾਠਾ ਭਿਓ ਫਿਰਾਂ ਦਾ ਟਾਪੂ ਲੋਹਾ ਕੇ ਜਾਉਂਦਾ ਪੁਲੂ ਆ ਗਏ ਲੈ ਕੇ ਵਜਨ ਵਾਗਲੇ ਆ। ਤੇ ਆ ਕੋ ਕੋ ਨਾ ਚਾਬੀਆਂ ਮੇਰੇ ਕੋਲ ਹੀ ਹੈ ਬਾਈ ਕਣ। ਆ ਉਹ ਸਿੱਖਰ ਜਿਆ। ਨਹੀਂ ਇਹ ਦਿੱਤਾ ਸੀਗਾ ਲੋਕੋ। ਮੋਰ ਸਮਨੇ ਜਸ਼ਨੇ ਦਾ ਆਇਆ ਸੀ। ਵੀ ਕਹਿੰਦਾ ਰੋਮ ਦਾ ਸਿੱਤ ਹੈ। ਹਾਂ? ਰੋਮ ਦਾ। ਉਹਦੀ ਟਾਈ ਫੜ ਨਿਕਲਿਆ ਗਿਆ। ਉਹਦੇ ਵੀ ਆ ਸਾਰਾ ਮੇਰੇ ਕੋਲ। ਫੇਰ ਉਹਨਾਂ ਦੇ ਕੋਈ ਨਾ ਵੀ ਉੱਥੇ ਮੰਦਰ ਦੇ ਇੱਕ ਫੋਲਾ ਪਵਾਇਆ।